ਉਹਨਾਂ ਵੱਲੋਂ ਬੋਰੀਆਂ ਜਿਹੜੀਆਂ ਭਰ ਕੇ ਲਗਾਈਆਂ ਜਾ ਰਹੀਆਂ। ਵੱਡਾ ਪਾੜ ਜਿਹੜਾ ਪਿਆ ਹੈ, ਲੋਕਾਂ ਦੇ ਲਈ ਖਤਰਾ ਬਣਿਆ ਹੋਇਆ ਸੀ ਜਿਹੜਾ ਵੱਡਾ ਪਾੜ।
ਪਤਾ ਸੀ ਕਿ ਬਰਸਾਤ ਬਹੁਤ ਲੰਮੀ ਪੈ ਰਹੀ ਹੈ ਇਸ ਵਾਰ ਵੀ, ਪਰ ਬੀਬੀਐਮਬੀ ਦੁਆਰਾ ਫਿਰ ਵੀ ਕੋਈ ਇਹੋ ਜਿਹਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹੜਾ ਇਹ ਬਰਸਾਤ ਤੇ ਕਾਬੂ ਪਾ ਸਕਦਾ ਸੀ।
ਤਕਰੀਬਨ ਬਾਰਾਂ ਥਾਵਾਂ ਤੇ ਇਹ ਲੈਂਡਸਲਾਈਡ ਦਾ ਹੋਇਆ ਵਾ, ਇਹਦਾ ਸਲੈਬਾਂ ਬੈਠੀਆਂ ਨਹਿਰ ਦੀਆਂ।
ਤਾਂ ਪੰਜਾਬ ਅਤੇ ਪਿੰਡਾਂ ਦਾ ਦਰਦ ਵੰਡਾਉਣ ਵਾਲਿਆਂ ਦੀ ਕਮੀ ਨਹੀਂ ਹੈ। ਇਸ ਵੇਲੇ ਜਿਹੜੇ ਹੈ ਨੌਜਵਾਨ ਆਪ ਮੁਹਾਰੇ ਹੋ ਕੇ ਜਿਹੜੇ ਹੈ ਲਗਾਤਾਰ ਕੰਮ ਦੇ ਵਿੱਚ ਰੁੱਝ ਚੁੱਕੇ ਨੇ। ਉਹਨਾਂ ਵੱਲੋਂ ਬੋਰੀਆਂ ਜਿਹੜੀਆਂ ਭਰ ਕੇ ਲਗਾਈਆਂ ਜਾ ਰਹੀਆਂ। ਵੱਡਾ ਪਾੜ ਜਿਹੜਾ ਪਿਆ ਹੈ, ਲੋਕਾਂ ਦੇ ਲਈ ਖਤਰਾ ਬਣਿਆ ਹੋਇਆ ਸੀ ਜਿਹੜਾ ਵੱਡਾ ਪਾੜ ਉਹ ਜਿਹੜਾ ਪਿਆ ਹੋਇਆ ਹੈ, ਲੋਕਾਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਸੀ। ਉਸ ਨੂੰ ਲੈ ਕੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਅਤੇ ਸਮਾਜ ਸੇਵੀ ਲੋਕ ਜਿਹੜੇ ਇਕੱਠੇ ਹੋਏ ਨੇ, ਉਹਨਾਂ ਵੱਲੋਂ ਜਿਹੜਾ ਲਗਾਤਾਰ ਜਿਹੜੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਬੋਰੀਆਂ ਭਰੀਆਂ ਜਾ ਰਹੀਆਂ ਹੈ, ਮਿੱਟੀ ਦੀਆਂ ਬੋਰੀਆਂ ਭਰੀਆਂ ਜਾ ਰਹੀਆਂ, ਉਸ ਤੋਂ ਬਾਅਦ ਤਰਪਾਲਾਂ ਲਿਆ ਕੇ ਇਸ ਪਾੜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਲੇਕਿਨ ਇੱਕ ਗੱਲ ਤੁਹਾਨੂੰ ਜ਼ਰੂਰ ਦੱਸਦੀ ਹੈ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਸਲੈਬਾਂ ਦੇ ਉੱਤੇ ਝਾੜ ਬੂਟੀ ਜਿਹੜੀ ਹੈ ਲਗਾਤਾਰ ਇਸ ਦੀ ਕੋਈ ਸਫਾਈ ਨਹੀਂ ਹੋਈ ਹੈ। ਬੀਬੀਐਮਬੀ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਹੈ ਕਿਹਾ ਜਾ ਸਕਦਾ ਹੈ, ਜਿੱਥੇ ਇਹਨਾਂ ਜਿਹੜੀ ਪਟੜੀਆਂ ਦਾ ਮੁਆਇਨਾ ਪਹਿਲਾਂ ਹੋਣਾ ਬਹੁਤ ਜ਼ਰੂਰੀ ਸੀ। ਹਾਲਾਂਕਿ ਰਚਮੀ ਜਿਹੜੀ ਬਾਰਿਸ਼ ਹੁੰਦੀ ਰਹੀ ਹੈ, ਮੌਸਮ ਵਿਭਾਗ ਵੱਲੋਂ ਲਗਾਤਾਰ ਚੇਤਾਵਨੀ ਦਿੱਤੀ ਗਈ ਹੈ, ਅਲਰਟ ਕੀਤਾ ਗਿਆ ਹੈ, ਲੇਕਿਨ ਜਿਹੜੀਆਂ ਨਹਿਰ ਦੀਆਂ ਹਟਲੀਆਂ ਪਟੜੀਆਂ ਦੀ ਹਾਲਤ ਹੈ ਉਹ ਬੜੀ ਜਿਹੜੀ ਹੈ ਖਸਤਾ ਸੀਗੀ। ਝਾੜ ਬੂਟੀਆਂ ਦੀ ਜੇ ਗੱਲ ਕਰੀਏ ਤਾਂ ਉਹ ਵੀ ਕਟਾਈ ਨਹੀਂ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੁਆਇਨਾ ਵੀ ਨਹੀਂ ਕੀਤਾ ਗਿਆ ਸੀ। ਥਾਂ ਥਾਂ ਤੋਂ ਪਾੜ ਪੈ ਰਹੇ ਨੇ। ਵੱਡੀ ਨਲਾਇਕੀ ਜਿਹੜੀ ਬੀਬੀਐਮਬੀ ਪ੍ਰਸ਼ਾਸਨ ਦੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਤੋਂ ਜਿਸ ਦਾ ਖਮਿਆਜਾ ਆਸ-ਪਾਸ ਦੇ ਲੋਕਾਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਭੁਗਤਣਾ ਪਿਆ ਹੈ। ਇੱਕ ਵੱਡਾ ਖਮਿਆਜਾ ਜਿਹੜਾ ਲੋਕਾਂ ਨੂੰ ਭੁਗਤਣਾ ਪੈ ਰਿਹਾ। ਲੋਕਾਂ ਨੂੰ ਆਪ ਮੁਹਾਰੇ ਹੋ ਕੇ ਜਿਹੜਾ ਇੱਥੇ ਮਿੱਟੀ ਦੀਆਂ ਬੋਰੀਆਂ ਭਰ ਕੇ ਜਿਹੜਾ ਹੈ ਤਰਪਾਲਾਂ ਲਾ ਕੇ ਪਾੜ ਰੋਕਣੇ ਪੈ ਰਹੇ ਨੇ। ਜੇਕਰ ਕਿਤੇ ਸਮਾਂ ਰਹਿੰਦਿਆਂ ਇਹਨਾਂ ਪਟੜੀਆਂ ਦਾ ਮੁਆਇਨਾ ਕਰਕੇ ਇਹਨਾਂ ਨੂੰ ਦੇਖਿਆ ਜਾ ਸਕਦਾ ਸੀ, ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਸਕਦੀ, ਤਾਂ ਅਜਿਹੇ ਜਿਹੜੇ ਵੱਡੇ ਪਾੜ ਹੈ ਦੇਖਣ ਨੂੰ ਨਾ ਮਿਲਦੇ। ਇਹਨਾਂ ਪਾੜਾਂ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਵੀ ਸੀ, ਲੇਕਿਨ ਜਦੋਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਸੇਵਾ ਕੀਤੀ ਤਾਂ ਲੋਕਾਂ ਦੇ ਵਿੱਚੋਂ ਡਰ ਦਾ ਮਾਹੌਲ ਜਿਹੜਾ ਖਤਮ ਹੋਇਆ। ਇਸ ਤੋਂ ਪਹਿਲਾਂ ਵੀ ਜਿਹੜਾ ਹੈ ਦੋ ਤਿੰਨ ਥਾਵਾਂ ਤੇ ਪਾੜ ਪਿਆ ਸੀ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀ ਅਤੇ ਖੁਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਸਾਂਸਦ ਮਾਲਵਿੰਦਰ ਸਿੰਘ ਕੰਗ ਹੋਰੀ ਪਹੁੰਚ ਕੇ ਜਿਹੜੀ ਹੈ ਇਹ ਪਾੜ ਨੂੰ ਰੋਕਣ ਦੇ ਲਈ ਲਗਾਤਾਰ ਆਪ ਵੀ ਮਿਹਨਤ ਕੀਤੀ, ਆਪਣੀ ਦੇਖ ਰੇਖ ਦੇ ਵਿੱਚ ਉਹਨਾਂ ਕੰਮ ਕਰਵਾਇਆ। ਦੂਜੇ ਪਾਸੇ ਜਿਹੜੇ ਸਮਾਜ ਸੇਵੀ ਲੋਕ ਹੈ, ਲਗਾਤਾਰ ਪੰਜਾਬ ਦਾ ਹਿੱਤ ਚਾਹਣ ਵਾਲੇ ਲੋਕ, ਪੰਜਾਬ ਦੇ ਜਿਹੜੇ ਹੈ ਰਾਖੇ ਲੋਕ ਜਾਂ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ।
ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਤੁਸੀਂ ਦੇਖੋ, ਸੈਫਨ ਦੇ ਦੂਜੇ ਪਾਸੇ ਜਿਹੜਾ ਬੂਟੇ ਹੈ, ਝਾੜ ਝੂੰਡ ਵੀ ਉਵੇਂ ਖੜੇ ਨੇ, ਇਹਦੀ ਸਫਾਈ ਤੱਕ ਨਹੀਂ ਕੀਤੀ ਗਈ। ਜਦੋਂ ਕਿ ਸਾਡਾ ਮੌਸਮ ਵਿਭਾਗ ਹੈ ਜਿਹੜੀ ਇਕੱਲੀ ਇਕੱਲੀ ਗੱਲ ਦੱਸਦਾ ਕਿ ਕਿੰਨਾ ਟਾਈਮ ਮੀਂਹ ਲੱਗੇਗਾ, ਕਿੰਨਾ ਟਾਈਮ ਨਹੀਂ ਲੱਗੇਗਾ। ਪਤਾ ਸੀ ਕਿ ਬਰਸਾਤ ਬਹੁਤ ਲੰਮੀ ਪੈ ਰਹੀ ਹੈ ਇਸ ਵਾਰ ਵੀ, ਪਰ ਬੀਬੀਐਮਬੀ ਦੁਆਰਾ ਫਿਰ ਵੀ ਕੋਈ ਇਹੋ ਜਿਹਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹੜਾ ਇਹ ਬਰਸਾਤ ਤੇ ਕਾਬੂ ਪਾ ਸਕਦਾ ਸੀ।
ਸਥਿਤੀ ਤਕਰੀਬਨ ਪਹਿਲਾਂ ਤਾਂ ਤੁਸੀਂ ਦੇਖਿਆ ਝੰਜੜੀ ਸਾਡੇ ਕੱਲ ਲੋਕਲ ਜੋ ਮੰਤਰੀ ਨੇ ਉਹ ਵੀ ਲੱਗੇ ਹੋਏ ਸੀ ਖੁਦ ਆ ਕੇ ਆਪਣੇ ਨਾਲ, ਉਹਨਾਂ ਦੇ ਜਿਹੜੇ ਪਾਰਟੀ ਵਰਕਰ ਸੀ ਜਾਂ ਹੋਰ ਲੋਕਲ ਵਿਅਕਤੀ ਸੀ, ਨੌਜਵਾਨ ਸੀ, ਉਹ ਵੀ ਨਾਲ ਲੱਗੇ ਹੋਏ ਸੀ। ਉਹ ਤੋਂ ਬਾਅਦ ਸਵੇਰੇ ਡਾਡੀ ਦੇ ਕੋਲ ਦੋ ਜਗ੍ਹਾ ਪਾੜ ਪੈ ਗਿਆ ਸੀ, ਉੱਥੇ ਤਕਰੀਬਨ ਅਸੀਂ ਡੇਢ ਸੌ ਡੇਢ ਸੌ ਟਰਾਲੀ ਮਿੱਟੀ ਦੀ ਪਾ ਕੇ ਆਏ ਸੀ। ਮੇਰੇ ਨਾਲ ਹੋਰ ਨੌਜਵਾਨ ਵੀ ਸੀ, ਪਰ ਆਪਣੇ ਆਪਣੇ ਟਰੈਕਟਰ ਲੈ ਕੇ, ਆਪਣੇ ਕੋਈ ਮਸ਼ੀਨ ਲੈ ਕੇ ਪੁੱਜਿਆ ਸੀ। ਜਿੰਨਾ ਵੀ ਜਿਸ ਬੰਦੇ ਤੋਂ ਮਦਦ ਹੁੰਦੀ ਹੈ, ਪੰਜਾਬੀ ਹੁਣ ਪੰਜਾਬੀ ਦੀ ਪੰਜਾਬੀ ਪੰਜਾਬੀ ਦੀ ਮਦਦ ਕਰ ਰਿਹਾ ਤੇ ਹੋਰ ਕੋਈ ਨਹੀਂ ਆ ਰਿਹਾ ਨਾ। ਤੁਸੀਂ ਦੇਖੋ ਜੇ ਇਹ ਜਿਹੜੀ ਨਹਿਰ ਹੈ ਇਹ ਤੇ ਜਿਹੜਾ ਸਮਾਂ ਰਹਿੰਦੇ ਦੀ ਸਾਫ਼ ਸਫਾਈ ਦੇਖਭਾਲ ਕੀਤੀ ਜਾਂਦੀ। ਪਹਿਲਾਂ ਹੁੰਦਾ ਸੀ ਕੁਛ ਕੁਛ ਏਰੀਆ ਜਿਹੜੇ ਵੰਡੇ ਹੋਏ ਹੁੰਦੇ ਸਨ ਇਹਨਾਂ ਦੇ ਵੀ ਇੰਨਾ ਜਿਹੜੇ ਵਿਅਕਤੀ ਇੰਨਾ ਏਰੀਆ ਦੇਖਣਗੇ, ਇੰਨਾ ਦੇਖਣਗੇ। ਮੈਂ ਦੇਖਦਾ ਹੁਣ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਕਾਫੀ ਸਾਲਾਂ ਤੋਂ ਕਿ ਦੁਬਾਰਾ ਨਾ ਕੋਈ ਮੈਂ ਇਹਦੀ ਰਿਪੇਅਰ ਦੇਖੀ ਹੁੰਦੀ। ਉਹ ਲੋਕ ਹੁੰਦੇ ਸੀ ਜਿਹੜੇ ਪਹਿਲਾਂ ਉਹ ਦੇਖਦੇ ਸੀ ਕਿ ਕਿਤੋਂ ਡੈਮੇਜ ਹੋਈ ਹੈ, ਇਹਦੀ ਰਿਪੇਅਰ ਕਰ ਦਿੰਦੇ ਸੀ। ਬਰਸਾਤ ਤੋਂ ਪਹਿਲਾਂ ਕਿਤੇ ਘਾਹ ਬੂਟੀ ਹੁੰਦੀ ਸੀ, ਉਹਨੂੰ ਸਾਫ਼ ਕਰ ਦਿੰਦੇ ਸੀ। ਪਰ ਹੁਣ ਇਹੋ ਜਿਹਾ ਕੋਈ ਨਹੀਂ ਹੋ ਰਿਹਾ। ਸਰਾਸਰ ਜਿਹੜੀ ਨਲਾਇਕੀ ਹੈ ਇਹ ਇਸ ਟਾਈਮ ਬੀਬੀਐਮਬੀ ਵਿਭਾਗ ਦੀ।
ਅ, ਸਵੇਰੇ ਜਦੋਂ ਮੈਂ ਘਰ ਤੋਂ ਆਇਆ ਤਾਂ ਉਸ ਵੇਲੇ ਇੱਥੇ ਚਾਰ ਕੁ ਸਲੈਬਾਂ ਬੈਠੀਆਂ ਸੀ, ਸਿਰਫ ਸੱਤਰ ਅੱਸੀ ਫੁੱਟ ਦਾ ਅ, ਪਾੜਾ ਸੀਗਾ। ਇਹ ਸੜਕ ਸੜਕ ਜਦ ਆ ਰਹੀ ਹੈ ਨਾ ਕਈ ਪਿੰਡਾਂ ਦੀ, ਇਹ ਸੇਫ ਸੀਗੀ ਤੇ ਦੋ ਕੁ ਵਜੇ ਆ ਕੇ ਇਹ ਸਾਰਾ ਜਿੰਨਾ ਤੁਸੀਂ ਦੇਖ ਰਹੇ ਆ ਸਾਰਾ ਲਾਹਾ ਬੈਠਿਆ ਤੇ ਇਹ ਕਈ ਪਿੰਡਾਂ ਦਾ ਰਸਤਾ। ਇਹਦੇ 'ਚ ਅਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਨਾ ਪ੍ਰਸ਼ਾਸਨ ਨੂੰ, ਨਾ ਬੀ ਬੀ ਐਮ ਬੀ ਨੂੰ, ਕਿਉਂਕਿ ਇਹ ਕੁਦਰਤੀ ਮਾਰ ਹੈ। ਕੁਦਰਤੀ ਮਾਰ ਕਰਕੇ ਹਰ ਪਾਸੇ ਅ, ਲਾਹੌਰ ਤੋਂ ਲੈ ਕੇ, ਸੌਰੀ, ਆਪਣਾ ਅ, ਡਾਢੀ ਤੋਂ ਲੈ ਕੇ ਡਾਢੀ ਤੋਂ ਲੈ ਕੇ ਆਪਣਾ ਭਰਤਗੜ੍ਹ ਤੱਕ ਤਕਰੀਬਨ ਬਾਰਾਂ ਥਾਵਾਂ ਤੇ ਇਹ ਲੈਂਡਸਲਾਈਡ ਦਾ ਹੋਇਆ ਵਾ, ਇਹਦਾ ਸਲੈਬਾਂ ਬੈਠੀਆਂ ਨਹਿਰ ਦੀਆਂ। ਪ੍ਰਸ਼ਾਸਨ ਲੱਗਿਆ ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜੋ ਵੀ ਤੁਹਾਡਾ ਚੈਨਲ ਦੇਖਦਾ ਹੈ ਕਿ ਆਸ-ਪਾਸ ਪਿੰਡਾਂ ਦੇ ਜੋ ਦਸ ਬਾਰਾਂ ਪਿੰਡਾਂ ਦਾ ਰਸਤਾ ਹੈ, ਉਹਨਾਂ ਨੂੰ, ਨੌਜਵਾਨਾਂ ਨੂੰ, ਲੋਕਾਂ ਨੂੰ, ਸਭਨਾਂ ਨੂੰ ਬੇਨਤੀ ਹੈ ਕਿ ਇਸ ਰਸਤੇ ਨੂੰ ਨਾ ਆਉਣ। ਇਹ ਰਸਤਾ ਬਿਲਕੁਲ ਬੰਦ ਹੋ ਚੁੱਕਿਆ ਹੈ ਤੇ ਬਦਲਵਾਂ ਰਸਤਾ ਆਪਣਾ ਤੁਸੀਂ ਨੈਸ਼ਨਲ ਹਾਈਵੇ ਤੇ ਜਾ ਸਕਦੇ, ਪਰਲੇ ਪਾਸੇ ਤੇ ਜਾ ਸਕਦੇ ਨਹਿਰ ਦੇ ਰਸਤੇ ਤੇ। ਇਸ ਰਸਤੇ ਨੂੰ ਬਿਲਕੁਲ ਨਹੀਂ ਆਉਣਾ ਕਿਸੇ ਨੇ। ਬਾਕੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੇ ਵੀ ਆਪਣਾ ਇੱਥੇ ਅ, ਨਾਕਾਬੰਦੀ ਕਰ ਦਿੱਤੀ ਹੈ, ਸਾਰਾ ਰਸਤਾ ਬੰਦ ਕਰਤਾ। ਠੇਕੇਦਾਰ ਵੱਲੋਂ ਆਪਣਾ ਇਹਦਾ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਹੈ, ਸਾਹਮਣੇ ਬੋਰੀਆਂ ਭਰ ਕੇ ਆਪਣਾ ਲੇਬਰ ਲੱਗੀ ਹੋਈ ਹੈ ਤੇ ਛੇ- ਛੇਤੀ ਤੋਂ ਛੇਤੀ ਦਾ ਰਸਤੇ ਦਾ ਮਸਲਾ ਹੱਲ ਕਰ ਰਹੇ ਅ, ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਵਕਤ ਅਸੀਂ ਖੜੇ ਹਾਂ ਜੀ ਪਿੰਡ ਬਡਲ, ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ। ਇੱਥੇ ਬਾਬਾ ਖੜਕ ਸਿੰਘ ਜੀ ਨੂੰ ਸੇਵਾਵਾਂ ਦਿੱਤੀਆਂ ਹੋਈਆਂ ਨੇ। ਇੱਕ ਲੰਗਰ ਹਾਲ ਹੈ ਜੋ ਅਨੰਦਪੁਰ ਸਾਹਿਬ ਅਸੀਂ ਐਂਟਰ ਕਰਦੇ ਹਾਂ Kiratpur Sahib ਵੱਲ ਤੋਂ, ਤਾਂ ਦਰਸ਼ਨੀ ਡਿਉਢੀ ਹੈ ਜਿਹੜੀ ਉਹਦੇ ਬਿਲਕੁਲ ਨਾਲ ਹੈ। ਇੱਥੇ ਦਿੱਕਤ ਆਈ ਸੀਗੀ, ਇਹਨੂੰ ਪਿਛਲੇ ਪਾਸੇ ਬਹੁਤ ਖਾਰ ਪੈ ਗਈ ਸੀਗੀ, ਪਿੱਛੇ ਖੱਡ ਹੈ ਤੇ ਬਿਲਡਿੰਗ ਨੂੰ ਬਹੁਤ ਖਤਰਾ ਹੋ ਗਿਆ ਹੈ ਤੇ ਉਹਦੇ ਕਰਕੇ ਉਹਨੂੰ ਲਾਉਣ ਲਈ ਬੋਰੀਆਂ, ਗੱਟੇ ਤੇ ਇਸੇ ਪ੍ਰਕਾਰ ਦੇ ਨਾਲ ਨੰਗਲ ਫੀਡਰ ਨਹਿਰ ਦੇ ਜਗ੍ਹਾ ਜਗ੍ਹਾ ਤੇ ਸਲੈਬਾਂ ਧੱਸਣ ਦੇ ਨਾਲ ਦਿੱਕਤਾਂ ਆਈਆਂ ਸੀਗੀਆਂ। ਉਹਦੀ ਇੱਕ ਆਵਾਜ਼ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਆਸ਼ੀਰਵਾਦ ਨਾਲ ਅਸੀਂ ਸਾਰਿਆਂ ਨੇ ਰਲ ਕੇ ਚੱਕੀ ਸੀਗੀ। ਹੁਣ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਮਿੱਟੀ ਦੇ ਗੱਟੇ ਇੱਕ ਇਨਸਾਨ ਨਹੀਂ, ਜਿੱਥੇ ਆਨੰਦਪੁਰੀ ਦੀ ਧਰਤੀ ਦੇ ਵਾਰਸ ਸਾਰੇ ਹੀ ਸੂਰਮੇ ਨੌਜਵਾਨ ਦਿਖਾਈ ਦੇ ਰਹੇ, ਉੱਥੇ ਸਾਡੇ ਨੂਰਪੁਰ ਬੇਦੀ ਇਲਾਕੇ ਦੇ ਵੀ ਸਾਰੇ ਵੀਰ ਵੱਖ-ਵੱਖ ਪਿੰਡਾਂ ਤੋਂ, ਬਸੀ ਦੀ ਗੱਲ ਕਰ ਲਈਏ, ਮੂਸਾਪੁਰ ਦੀ ਗੱਲ ਕਰ ਲਈਏ, ਬੜਬਾ, ਚਨੋਲੀ, ਖੇੜੀ, ਉੱਪਰਲੀ ਘਾਟ ਦੇ ਕਾਂਗੜ, ਆਜਮਪੁਰ, ਮੈਨੂੰ ਤਾਂ ਪਿੰਡਾਂ ਦੇ ਨਾਮ ਹੀ ਨਹੀਂ ਪਤਾ, ਜਿੱਥੇ ਤੱਕ ਦੀ ਗੱਲ ਕਰ ਲਈਏ, ਬਾਈਟ ਸੀ ਤੱਕ ਤੇ ਜਿੱਥੇ ਦੀ ਵੀ ਗੱਲ ਕਰ ਲਈਏ, ਸਾਰੇ ਸਾਥੀ ਨੌਜਵਾਨ ਇੱਥੇ ਸੇਵਾ ਵਿੱਚ ਦਿਨ ਰਾਤ ਹੁਣ ਜੁਟੇ ਹੋਏ ਨੇ। ਲੰਗਰਾਂ ਦੇ ਪ੍ਰਬੰਧ ਪਿੰਡ ਠਾਣਾ ਕਰ ਰਿਹਾ ਏ। ਸਾਰੀ ਜਾਣਕਾਰੀ ਮੈਂ ਤੁਹਾਨੂੰ ਉੱਥੇ ਜਾ ਕੇ ਦਊਂਗਾ। ਫਿਲਹਾਲ ਇਸ ਮੁਸੀਬਤ ਦੀ ਘੜੀ ਦੇ ਵਿੱਚ ਪੰਜਾਬ ਪੰਜਾਬ ਦੇ ਨਾਲ ਖੜਾ ਏ। ਅਸੀਂ ਇਹਨਾਂ ਸਾਰਿਆਂ ਦੇ ਧੰਨਵਾਦੀ ਆ, ਰਿਣੀ ਹੈ, ਜਿਨ੍ਹਾਂ ਨੇ ਸਾਰੇ ਕੰਮ ਕਾਰ ਛੱਡ ਕੇ ਸੂਰਮਾਈ ਦਿਖਾਈ ਹੋਈ ਹੈ। ਉਹ ਰਾਤ ਦਾ ਸਮਾਂ ਹੈ, ਨਿਰੰਤਰ ਜਿਹੜਾ ਰੈਸਕਿਊ ਕਰਨ ਦੀ ਗੱਲ ਕਰ ਲਈਏ, ਬਿਲਡਿੰਗਾਂ ਨੂੰ ਬਚਾਉਣ ਦੀ ਗੱਲ ਕਰ ਲਈਏ, ਨਹਿਰਾਂ ਦੇ ਪਾੜਾਂ ਨੂੰ ਜਿਹੜਾ ਪਟੜੀਆਂ ਦੇ ਪਾੜਾਂ ਨੂੰ ਰੋਕਣ ਦੀ ਗੱਲ ਕਰ ਲਈਏ।
ਧੰਨਵਾਦ ਕਰਦੇ ਹਾਂ ਜਿਹੜੇ ਵੀ ਸਾਡੇ ਵੀਰ ਸਵੇਰ ਤੋਂ ਥੈਲੇ ਲੈ ਕੇ ਪਹੁੰਚ ਰਹੇ ਨੇ ਮਿੱਟੀ ਦੇ ਭਰੇ ਵੇ, ਤੇ ਵਿਸ਼ੇਸ਼ ਤੌਰ ਤੇ ਰਾਣਾ ਜੀ ਦਾ, ਗੌਰਵ ਜੀ ਦਾ, ਸਾਰੇ ਇਲਾਕੇ ਦਾ, ਜੋ ਅਨੰਦਪੁਰ ਸਾਹਿਬ ਦਾ ਪੂਰਾ ਇਲਾਕਾ ਏ, ਜਿਨ੍ਹਾਂ ਨੇ ਇੱਥੇ ਅੱਜ ਬਹੁਤ ਵੱਡੀ ਸੇਵਾ ਨਿਭਾਈ ਹੈ। ਬਾਬਾ ਸੇਵਾ ਸਿੰਘ ਜੀ ਹੋਣਾ ਦੀ ਬਿਲਡਿੰਗ, ਨੂਰਪੁਰ ਏਰੀਆ ਸਾਰਾ ਅੱਜ ਸਾਡੇ ਕੋਲ ਪੁੱਜਿਆ ਨੌਜਵਾਨ, ਤੇ ਬੁੰਗਾ ਸਾਹਿਬ ਵੀ ਇੱਥੇ ਟਰਾਲੀਆਂ ਜਿਹੜੀਆਂ ਪਜਾਈਆਂ ਗਈਆਂ, ਨਹਿਰ ਹਾਈਡਲ ਜਿਹੜਾ ਬੈਠਿਆ ਇੱਥੇ, ਤੇ ਇੱਥੇ ਜਿਹੜੀ ਕਰੋੜਾਂ ਰੁਪਏ ਦੀ ਬਿਲਡਿੰਗ ਬਾਬਿਆਂ ਦੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਮਦਦ ਕੀਤੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।